ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ? ਠੀਕ ਠਾਕ? ਸਾਬੀ ਲੈ ਆਇਆ ਭੂਆ ਨੂੰ। ਆ ਜਾ ਇੱਧਰ ਵੀਡੀਓ ਬਣਾਉਣ ਵਾਸਤੇ।
ਹੋਰ ਭੂਆ ਗਈ।
ਕੌਣ ਆਇਆ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਆਂਦਾ ਉਹ ਵੇਖੋ ਭੂਆ ਆਈ।
ਕੀ ਕਰਦਾ, ਗੱਡੀ ਧੋਣ ਡਿਆ ਵਾ?
ਆਂਦਾ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਉਹ ਵੇਖੋ ਭੂਆ ਆਈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਲੌਗ ਬਣ ਡਿਆ ਵਾ।
ਅੱਜ ਵੇਲਾ ਮੈਂ ਤੁਹਾਡੇ ਆਉਣ ਤੋਂ ਪਹਿਲਾਂ ਹੀ ਕੈਮਰਾ ਔਨ ਕਰਤਾ।
ਅੱਛਾ ਅੱਛਾ, ਚਲੋ ਚਲੋ ਵਧੀਆ।
ਮੈਂ ਕਿਹਾ ਸਾਬੀ ਗਿਆ ਭੂਆ ਨੂੰ ਲੈਣ।
ਤੇ ਉਹ ਤੇ ਤੂੰ ਗੱਡੀ ਤੇ ਆਉਂਦਾ ਮੈਨੂੰ ਲੈਣ ਹੈ?
ਗੱਡੀ ਦਾ ਔਖਾ ਭੂਆ ਥੋੜਾ ਜਿਹਾ।
ਅੱਛਾ ਅੱਛਾ, ਆ ਵੇਖ, ਆ ਬੁਲਟ ਨਿੱਕਾ ਹੈਗਾ ਵਾ।
ਹਾਂ, ਗੱਡੀ ਦਾ ਔਖਾ। ਹਾਂ,
ਹੈਨਾ? ਹੋਰ
ਹੂੰ।
ਦੱਸੋ, ਤੁਸੀਂ ਦੱਸੋ ਕੀ ਕਰਦੇ ਆਏ ਜੀ?
ਆਪਾਂ ਕੀ ਕਰਦੇ ਆਏ ਆ? ਗੱਲਾਂ ਕਰਦੇ,
ਗੱਲਾਂ ਕਰਦੇ ਕਰਦੇ।
ਨਹੀਂ, ਘਰੋਂ ਕੀ ਕਰਦੇ ਆਏ?
ਗੱਲਾਂ ਕਰਨ ਡੇ ਹਾਂ।
ਰਾਹ 'ਚ ਤੇ ਚੱਲ ਮੰਨਿਆ ਗੱਲਾਂ ਕਰਦੇ ਆਏ ਜੇ।
ਘਰ ਵੀ ਸੂਟ ਸੀ ਘਟੀ ਸੀ ਤੇ ਮੁੜ ਕੇ ਬੇਬੀ ਮੈਨੂੰ ਦੱਸਣ, ਬਲਜੀਤ ਦੱਸਣ ਡਿਆ ਵੀ ਬੇਬੀ ਮੇਰਾ ਮੂੰਹ ਨਿਕਲ ਗਿਆ।
ਹਾਂ,
ਬਲਜੀਤ ਦੱਸਣ ਡਿਆ।
ਨਹੀਂ, ਸਾਰਿਆਂ ਨੂੰ ਪਤਾ ਬਲਜੀਤ ਦੀ ਤੇ ਨਾਂ ਬੇਬੀ ਵੀ ਆ।
ਅੱਛਾ, ਠੀਕ ਠੀਕ ਵਾ। ਤੇ ਉਹ ਫਿਰ ਦੱਸਣ ਡਿਆ ਵੀ ਆਂਦੀ ਤਿਆਰ ਹੋ ਜਾਓ ਕਿ ਤੈਨੂੰ ਸਾਬੀ ਲੈਣ ਆਉਣ ਲੱਗਾ।
ਹਾਂ।
ਮੈਂ ਚੱਲ ਠੀਕ ਵਾ।
ਠੀਕ ਹੈ। ਫਤਿਹ ਇੱਧਰ ਆਓ ਤੁਸੀਂ ਵੀ।
ਫੇਰ ਫੇਰ ਮੈਂ ਫਟਾਫਟ ਤਿਆਰ ਹੋਈ।
ਹਾਂ,
ਫੇਰ ਤਾਂ ਪਹਿਲਾਂ ਹੀ ਰੱਬ ਵੱਲੋਂ ਹੀ ਵਾਇਆ ਸੀ।
ਰੱਬ ਵੱਲੋਂ ਵਗਦੇ ਹੀ ਹੁੰਦੇ ਸਿਰ ਕੇ।
ਰੱਬ ਵੱਲੋਂ ਨਹੀਂ ਹੋਇਆ ਵਾ।
ਰੱਬ ਵੱਲੋਂ ਨਹੀਂ, ਆਪੇ ਵਾਇਆ ਵਾ।
ਆ ਫੇਰ ਤਾਂ ਵਾਇਆ ਸੀ ਤੇ ਕੱਪੜੇ ਪਾਏ ਤੇ ਚੱਲ ਐਨੂੰ ਹੋ ਗਿਆ।
ਮੈਂ ਨਾ ਕੈਮਰਾ ਔਨ ਕੀਤਾ, ਫਤਿਹ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਉਹ ਵੇਖੋ ਬਾਹਰ ਭੂਆ ਆਈ।
ਅੱਛਾ,
ਸਿੱਧਾ ਹੀ ਕਿਹਾ ਨਹੀਂ ਕਿਨੇ।
ਹਾਂ,
ਆਹੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਆਂਦਾ।
ਉਹ ਭੂਆ ਆਈ। ਫਤਿਹ ਇੱਧਰ ਆਓ,
ਇੱਧਰ ਆ ਜਾ।
ਇੱਥੇ ਆ।
ਕੀ ਕਰਨ ਡਿਆ, ਕੱਪੜੇ ਧੋਣ ਡਿਆ ਕਿ ਗੱਡੀ ਧੋਣ ਡਿਆ ਵਾ?
ਸਾਰਾ ਕੰਮ ਚੱਲੀ ਜਾਂਦਾ, ਪਾਣੀ ਨਾਲ ਨਿਆਣਿਆਂ ਦੀ ਖੇਡ।
ਸਾਰੇ ਕੰਮ ਠੀਕ ਠੀਕ ਵਾ।
ਆਓ ਪਾਣੀ 'ਚ ਵੜਿਆ, ਇੱਧਰ ਆਓ।
ਆ ਜਾ, ਮੈਨੂੰ ਮੈਨੂੰ ਪਾਣੀ ਦੇ।
ਭੂਈ ਨੂੰ ਪਾਣੀ ਨਹੀਂ ਦੇਣਾ
ਕੱਲਾ ਹੀ ਪੀ ਜਾਨਾ।
ਹੈ?
ਹੈ ਨਹੀਂ, ਮੈਂ ਨਹੀਂ ਕਰਨੀ।
ਸਾਡੇ ਨੀ ਭੂਆ ਰਿਵਾਜ ਹੈਗਾ ਪਾਣੀ ਪੁੱਛਣ ਦਾ, ਆਪਾਂ ਆਪ ਹੀ ਪੀਂਦੇ ਹੁੰਦੇ ਆ।
ਅੱਛਾ, ਨਹੀਂ ਨਹੀਂ, ਕੋਈ ਨੀ। ਆਂਦਾ ਗੰਦਾ ਵਾ।
ਧੋ ਕੇ ਲਿਆਊਗਾ, ਨਹੀਂ ਲਿਆਊਗਾ ਤੇ ਜ਼ਰੂਰ ਨਾ ਵਾਲੀ ਗੱਲ ਨਹੀਂ।
ਤੋ ਲਿਆਊਗਾ, ਚੱਲ।
ਇਹਨੂੰ ਰੋਟੀ ਖਾਂਦੇ ਹੀ ਕਹੀਏ ਨਾ ਫਤਿਹ ਜਾਂ ਪਾਣੀ ਲੈ ਕੇ ਆ, ਤੇ ਰਸੋਈ ਚੋਂ ਥੱਲੇ ਰੱਖਿਆ ਉਹ ਟੇਬਲ ਜਾਂ ਕਰਕੇ
ਹਾਂ, ਹੂੰ, ਅੱਛਾ
ਭੂਆ ਨੂੰ ਲੱਗੀ,
ਥੱਲੇ ਤੇ ਫੇਰ ਬਣਾ
ਅੱਛਾ।
ਭੂਆ ਨੂੰ ਲੱਗੀ।
ਦਿੰਦਾ।
ਨਹੀਂ, ਓਦਾਂ ਹੀ ਮੱਸਣ ਦੇ।
ਆ ਲੋ,
ਚੱਲ ਤੂੰ ਪੀ ਲਾ ਪੁੱਤ, ਕੋਈ ਗੱਲ ਨੀ। ਗਲਾਸੀ ਬੜੀ ਸੋਹਣੀ ਆ, ਵੇਖ ਨਿੱਕੀ ਜਿਹੀ ਗਲਾਸੀ ਹੈ ਨਾ।
ਫਤਿਹ ਦੀ ਨਾਨੀ ਨੇ ਦਿੱਤੀ ਫਤਿਹ ਨੂੰ।
ਇਹ ਮੇਰਾ ਤੇ ਇੱਕ ਹੀ ਘੁੱਟ ਹੋਣਾ ਵਾ।
ਆਂਦ ਭੂਆ ਆਂਦੇ ਮੇਰਾ ਇੱਕ ਘੋਟੂ ਨਾ ਹੁਣ ਫੇਰ
ਫੇਰ ਕੀ ਆਂਦਾ?
ਇਹਨੂੰ ਨਾ ਕਰ ਖਰਾਬ ਹੋ ਜਾਣਾ, ਇਹਨੂੰ ਨਾ ਧੱਕਾ ਲਾ।
ਆਪੇ ਫਤਿਹ ਦਾ ਸਟੈਂਡ ਟੁੱਟ ਜਾਊਗਾ, ਸਾਨੂੰ ਕੀ।
ਕੀ ਆਂਦਾ? ਆ ਲੈ ਪੀ ਲੈ ਮੇਰਾ ਪੁੱਤ,
ਭੂਈ ਆਂਦੇ ਤੁਸੀਂ ਪੀ ਲਓ।
ਆ ਲੈ ਪੀ ਲੈ ਮੇਰਾ ਪੁੱਤ, ਆ ਜਾ।
ਭੂਈ ਰੋਟੀ ਪਾਣੀ ਬਣਾ ਲਿਆ ਵਾ?
ਨਹੀਂ, ਇਹ ਸਬਜ਼ੀ ਬਣਾਉਣੀ,
ਆਂਦਾ ਫਿਰ ਮੈਂ ਗੁਰਮਨ ਘਰੋਂ ਲਿਆਉਣਾ ਸਟੈਂਡ।
ਕੀ? ਹਾਂ, ਦਿੰਦੇ ਤੈਨੂੰ ਗੁਰਵਰ ਹੁਣੀ।
ਕੰਮ ਸਾਰਾ ਹੀ ਕਰਨ ਵਾਲਾ ਜੇ ਪਿਆ।
ਕੀ ਬਣਾਉਣਾ ਅੱਜ?
ਅੱਜ ਬਣਾਉਣੇ ਆ ਆਲੂ ਦੇ ਵਿੱਚ ਪਨੀਰ ਪਾ ਲਾਂਗੇ ਥੋੜਾ ਜਿਹਾ, ਪਨੀਰ ਪਿਆ
ਅੱਛਾ, ਥੋੜਾ ਜਿਹਾ ਕਿ ਜ਼ਿਆਦਾ ਪਾ ਲਿਓ।
ਨਹੀਂ ਹੈਗਾ ਪਿਆ। ਬੇਬੀ ਅੱਗੇ ਪੁੱਛਣ ਡਈ ਮੈਨੂੰ, ਕਹਿੰਦੀ ਕੀ ਬਣਾਉਣਾ? ਮੈਂ ਕਿਹਾ ਅੱਜ ਮੇਰੀ ਸਬਜ਼ੀ ਕੋਈ ਨਹੀਂ ਲਈ ਹੈਗੀ, ਤੇ ਮੈਂ ਕਿਹਾ ਆਲੂਆਂ ਦੇ ਵਿੱਚ ਪਨੀਰ ਪਾ ਲਾਂਗੇ।
ਹਾਂ, ਤੇ ਸਾਰਿਆਂ ਨਾਲੋਂ ਵਧੀਆ ਸਬਜ਼ੀ ਬਣਨ ਲੱਗੀ ਆਲੂ ਪਨੀਰ।
ਹਨਾ, ਇੱਕ ਆਲੂ ਪਾ ਲਾਂਗੇ, ਪਨੀਰ ਖਰਾਬ ਪਾ ਲਾਂਗੇ।
ਚੱਲ ਵਧੀਆ।
ਤੇ ਤੁਸੀਂ ਆ ਜਾਓ ਖਾਣ ਵਾਸਤੇ।
ਚਲੋ ਠੀਕ ਆ ਫਿਰ।
ਚੱਲੀਏ ਸਾਬੀ ਫਿਰ ਅੱਜ।
ਹਨਾ।
ਸਾਬੀ, ਮੈਂ ਤੁਹਾਨੂੰ ਕੀ ਕਿਹਾ ਸੀ ਭਲਾ? ਫਿਰ ਭੂਆ ਇਹਨੇ ਕਹਿਣਾ ਵਾ ਵੀ ਮੇਰੀ ਘਰ ਦੀ ਮੇਰੇ ਨਾਲ ਲੜਦੀ ਆ।
ਲੜਦੀ ਆ। ਅੱਛਾ,
ਲੈ ਇਹਨੂੰ ਪੁੱਛੋ ਵੀ ਕਿਹੜੀ ਗੱਲੋਂ ਲੜਦੀ।
ਕਿਹੜੀ ਗੱਲ ਲੜਿਆ ਵੇ?
ਕਹਿੰਦੀ ਸੀ ਵੀ ਕੋਈ ਚੀਜ਼ ਲਿਆ ਕੇ ਦੇ ਖਾਣ ਨੂੰ।
ਚੀਜੀ ਮੰਗਣ ਦੀ ਤੇ ਮੈਂ ਬੜੇ ਚਿਰ ਦੀ, ਮੈਨੂੰ ਲਿਆ ਕੇ ਦੇ ਚੀਜੀ, ਖਾਣ ਨੂੰ ਜੀ ਕਰਨ
ਆਂਦੀ ਚੀਜ਼ੀ ਲਿਆ ਕੇ ਦੇ ਖਾਣ ਨੂੰ।
ਕਿਹੜੀ? ਤੇ ਤੂੰ ਹਾਂ ਦੱਸ ਦਿੰਦੀ, ਮੈਨੂੰ ਫੋਨ ਲਾ ਦਿੰਦੀ, ਮੈਂ ਸਮੋਸੇ ਲਈ ਆਉਂਦੀ ਤੇਰੇ ਲਈ।
ਡਿਆ ਅੱਜ। ਸਮੋਸੇ ਥੋੜੀ ਖਾਣ ਨੂੰ ਜੀ ਕਰਨ ਡਿਆ।
ਸਮੋਸੇ ਖਾਣੇ ਨੇ।
ਹਾਂ, ਕਿਹੜੀ ਚੀਜ਼ ਖਾਣੀ?
ਚੀਜੀ ਉਦੋਂ ਮੈਂ ਜੂਸ ਪੀਤਾ, ਜਿੱਦਾਂ ਕੋਈ ਭੁਜੀਆ ਸੇਵੀਆਂ ਸੂਵੀਆਂ ਲੈ ਆਉਂਦਾ।
ਕੋਹ ਨਹੀਂ ਨਾ ਖਾਣਾ।
ਅੱਛਾ ਅੱਛਾ, ਬੰਦ ਵਾ ਸਭ ਕੁ?
ਹੂੰ।
ਆਪਣੇ ਹੱਥ ਹੀ ਆ ਬੰਦ ਚਾਲੂ ਕਰਨਾ, ਕਿਹੜਾ ਬਗਾਨੇ ਦੇ ਹੱਥ ਵਾ।
ਲੈ,
ਪਰ ਵਾਕਈ ਬੰਦ ਵੀ ਕਰਨਾ ਚਾਹੀਦਾ, ਮੋਟੇ ਹੋਈ ਜਾਣ ਡੇ ਆਪਾਂ ਬਹੁਤ ਜ਼ਿਆਦਾ।
ਮੋਟੇ ਵਾਲੀ ਗੱਲ ਨਹੀਂ ਆ।
ਹਾਂ।
ਅੱਗੇ ਕਿੰਨਾ ਕੁ ਖਾਣ ਡਈ ਮੈਂ।
ਦਵਾਈ ਇਹ ਆ, ਪਰਸੋਂ ਜੇ ਪੱਚੀ ਸੌ ਰੁਪਈਏ ਦੀ ਲਿਆਂਦੀ ਇਹਦੀ,
ਅੱਛਾ।
ਹੂੰ
ਤੇ ਅਗਲੇ ਦਿਨ ਫੇਰ ਪੰਜ ਸੱਤ ਸੌ ਦੀ ਲਿਆਂਦੀ ਹਨਾ, ਤੇ ਹੁਣ
ਹੂੰ
ਤੇ ਤੂੰ ਨਾ ਕੱਟਣ ਵਾਲੇ ਨਾਲ ਕਿਉਂ ਮੁੱਕ।
ਫੇਰ
ਬਾ
ਮੈਂ ਕਿਹਾ ਪੂਰਾ ਸੈੱਟ ਕਰਦਾ।
ਹਾਂ, ਵੇਖ ਨਾ ਪਾਣੀ।
ਪੈਸੇ ਗਣਾਉਣ। ਅੱਛਾ, ਹੁਣ ਮੈਂ ਤੁਹਾਨੂੰ ਫਿਰ ਪੈਸੇ ਪੂਰੇ ਕਰਕੇ ਦੇਵਾਂ ਹੈਂ?
ਆਹੋ।
ਹੂੰ।
ਵੀ ਪੈਸੇ ਦੇਵਾਂ ਲਿਆ ਕੇ ਹੁਣ? ਵੇਖ ਲੈ ਭੂਆ ਪੈਸੇ ਗਣਾਉਂਦਾ ਹੀ ਹਾਂ।
ਨਹੀਂ, ਗੱਲ ਉਹ ਨਹੀਂ ਆ, ਪੈਸੇ ਤੇ ਚੱਲ,
ਕਹਿ ਤੈਨੂੰ ਰੋਟੀਆਂ ਵੀ ਤੇ ਪਕਾ ਕੇ ਮੈਂ ਹੀ ਦਿੰਨੀ ਆ, ਹਨਾ।
ਆਹੋ, ਰੋਟੀਆਂ ਦਾ ਤਾਂ ਜਿਹੜੀ ਮੇਰੀ ਪੱਕਦੀ ਉਹਨਾਂ ਦਾ ਕੋਈ ਮੁੱਲ ਨਹੀਂ ਆ।
ਪਰ ਫਿਰ ਡਾਕਟਰ ਨੇ ਕਿਹਾ, ਫਿਰ ਡਾਕਟਰ ਨੇ ਇਹ ਵੀ ਕਿਹਾ ਸੀ ਨਾ ਵੀ ਕੋਈ ਊਤ ਪਤੰਗ ਨਹੀਂ ਖਾਣਾ।
ਖਾਣਾ।
ਕਿਸੇ ਵੇਲੇ ਬੰਦੇ ਦਾ ਜੀ ਵੀ ਕਰਨ ਡਿਆ ਅੱਜ ਮੇਰਾ ਤੇ
ਭੈਣਾ
ਜੀ ਹਲੇ ਨਾ ਕਰੇ, ਜੀ ਨੂੰ ਕਹਿ ਹਲੇ ਨਾ ਕਰੇ।
ਲਿਆ ਕੇ ਦੇਣ ਦਾ ਮਰਾ।
ਭੈਣਾ ਤੇਰਾ ਧਿਆਨ ਰੱਖਦਾ ਈ ਓ, ਹਨਾ, ਧਿਆਨ ਰੱਖਦਾ ਕਿ ਪੈਸਾ ਨਾਲੇ ਖਰਚਣਾ ਹੋਵੇ, ਨਾਲੇ ਤੇਰੀ ਵੀ ਡੈਟਿੰਗ ਹੋਵੇ,
ਬਹੁਤ ਧਿਆਨ ਰੱਖਦਾ ਲੇਖਾ, ਧਿਆਨ ਰੱਖਣ ਦਾ।
ਜਾਂ ਜਾਨ ਬਚੀ ਰਹੀ।
ਡਾਈਟਿੰਗ, ਚਲੋ ਬਣਾਈਏ ਫਿਰ ਵੀਡੀਓ, ਮੇਰੀ ਡਾਈਟਿੰਗ ਹੁੰਦੀ ਰਹਿਣੀ ਆ।
ਜਾਨ ਬਚੀ ਹਨਾ। ਕੀ ਆਂਦੇ ਤੇਰੀ ਡੈਟ ਤੇ ਚਾਲੂ ਆ ਦੇ ਦੇ-
ਹੂੰ।
ਡੈਡ
ਸੇਵ ਚ ਉਹ ਸੇਵ ਚੂਰਾ ਲਿਆ ਦੇ ਡੈਟ ਵਾਲਾ।
ਹੈ ਨਹੀਂ, ਇਹ ਨਹੀਂ ਹਟ
ਸੇਉ ਚੂਰਾ
ਹਾਂ, ਭੁਜੀਆ।
ਸਕਦੀ।
ਕਿਉਂ ਨਹੀਂ ਹਟ ਸਕਦੀ? ਜਾ ਭੁੱਖਾ ਜਾ ਕਿਤੇ।
ਨਹੀਂ, ਉਹ ਫਿੱਕਾ ਹੁੰਦਾ ਵਾ।
ਇਹ ਹੁੰਦਾ। ਚੱਲ ਦੁਬਾਰਾ ਕਰਦੀ ਆ।
ਇੱਥੇ ਖਲੋ ਜਾ, ਇੱਥੇ ਇੱਥੇ ਹੀ ਬੈਠੀ ਹੈ ਨਾ, ਇੱਥੇ ਬੈਠੀ ਰਹਿ,
ਇੱਥੇ ਹੀ ਬਹਿ ਜਾ।
ਇੱਥੇ
ਗੱਲ ਸੁਣ ਕੇ ਜਾ।
ਹਾਂ, ਚਲੋ।
ਆ ਜਾ ਫਿਰ ਉੱਥੇ ਕਿ ਸਾਰਾ ਕਰੀਏ ਦੁਬਾਰਾ?
ਨਹੀਂ, ਉਹ ਉਧਰ ਭਾਜੀ।
ਮੈਂ ਡਾਇਲੋਗ ਐਕਟਿੰਗ ਬਹੁਤ ਜ਼ਬਰਦਸਤ ਬਾਬਾ ਜੀ ਦੀ, ਡਾਇਲੋਗ ਡਿਲੀਵਰੀ ਬਹੁਤ ਵਧੀਆ, ਪਰ ਥੋੜਾ ਜਿਹਾ ਸੁੱਖ ਖਰਾਬ ਕਰ
ਆਹੋ।
ਸੁੱਖ ਦਾ ਆ ਗਿਆ ਸੀ।
ਸੁੱਖ ਸਮਝ ਜਾਂਦੀ ਕਿ ਇਹ ਖਿਡੌਣਾ ਹੀ ਆ ਖੰਡ ਦਾ।
ਚੁੱਪ ਚੁੱਪ ਚੁੱਪ, ਚਲੋ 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 ਚਲੋ
ਆਂਦੀ ਤੂੰ ਸਾਬੀ ਵੱਲ ਵੇਖ ਕੇ
ਚੱਲ ਚੱਲ
ਇਹ ਆ ਜਿਹੜਾ ਡਾਇਲੋਗ ਆ ਨਾ, ਸਾਬੀ ਦਾ ਫੇਮਸ ਡਾਇਲੋਗ ਆ।
ਚੱਲ ਚੱਲ
ਚੱਲ ਚੱਲ ਤੇ ਚਲੋ
ਚਲੋ ਚਲੋ ਚਲੋ।
ਚੱਲ।
ਚਲੋ ਤੇ ਚੱਲੀਏ ਤੇ
ਮੈਨੂੰ ਤੇ ਆਵਾਜ਼ ਮਾਰਦੀ ਸਾਬੀ ਨੇ, ਸੁੱਖ ਨੇ ਕਿਹਾ ਕਰਤਾ ਹੀ।
ਦੀਦੀ ਵੀ ਕਹਿਣ ਲੱਗ ਪਈ, ਕੋਈ ਗੱਲ ਨਹੀਂ ਦੇਖਣਾ, ਚੱਲ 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 ਸੁੱਖ ਚੱਲ। ਮੈਂ ਕਿਹਾ, ਹਾਏ ਹਾਏ, ਤੁਸੀਂ ਦੋਵੇਂ ਜਾਣੇ ਲੱਗ ਗਏ ਜੇ।
ਸੁੱਖ ਪੂਰੇ ਗਿਆਰਾਂ ਵਜੇ।
ਆਹੋ, ਸਾਬੀ ਦੇ ਟਾਈਮ ਬੜਾ ਜ਼ਿਆਦਾ ਹੁੰਦਾ ਹੈ।
ਆਹੋ ਜਾ ਟਾਈਮ ਜਾ ਟਾਈਮ।
ਭਾਜੀ ਟਾਈਮ ਵੇਖੋ ਯਾਰ, ਦਸ ਵੱਜ ਗਈ ਓ। ਭਾਜੀ ਭਾਜੀ ਟਾਈਮ ਵੇਖੋ, ਇੱਕ ਵੱਜ ਗਿਆ ਈ ਓ।
ਇਹਨੇ ਕੋਈ ਕੋਈ ਇਹਨੇ ਬਲੂਪਰ ਨਹੀਂ ਛੱਡਿਆ ਜਿਹਦੇ ਵਿੱਚ ਟਾਈਮ ਨਹੀਂ ਦੱਸਿਆ ਇਹਨੇ ਬਲੂਪਰ ਦੇ ਵਿੱਚ।
ਸਹੀ ਗੱਲ, ਟਾਈਮ ਦਾ ਬੰਦ ਹੀ ਹੋਣਾ ਸਹੀ ਆ।
ਸਾਰੇ ਤੁਹਾਡੇ ਉਹਦੇ ਵਿੱਚ ਟਾਈਮ ਹੈਗਾ ਵਾ ਵਲੌਗ ਵਿੱਚ
ਸਾਰੇ ਟਾਈਮ
ਸਟਾਰਟ ਕਰੋ ਹੁਣ।
ਨਾ।
ਇਹ ਵੀਡੀਓ ਬਣਦੀ ਸੀ ਤੇ ਇਹ ਤੰਗ ਬੜਾ ਕਰਨ ਡਿਆ ਸੀ ਬਹੁਤ ਜ਼ਿਆਦਾ, ਤੇ ਉਹ ਟੰਗਿਆ ਵੇਖ ਕਿੱਥੇ ਆ, ਨਾ ਇੱਥੋਂ ਉੱਤਰ ਪਾਵੇ ਤੇ ਨਾ ਇੱਥੋਂ ਤੰਗ ਕਰ ਪਾਵੇ।
ਨਾ ਤੰਗ ਕਰੇ।
ਉੱਥੇ ਉੱਥੇ ਟੀਸੀ ਦੇ ਚਾੜ ਕੇ ਤੇ ਚੀਜ਼ੀਆਂ ਦੇ ਦੀਆਂ ਇਹਨੂੰ। ਖਾਂਦਾ ਰਹਿ ਤੇ ਪਾਣੀ ਰੇਤਾ ਲਾ ਕੇ ਪਾਣੀ ਪੀ ਤੇ ਨਾਲ ਤੂੰ ਖਾ ਚੀਜ਼ੀ ਬਹਿ ਕੇ ਮਜ਼ੇ ਲੈ।
ਆ ਪਾਣੀ ਪੀ, ਨਾ ਚੀਚੀ ਖਾ ਤੇ ਨੰਦ ਲੈ। ਆਹ ਆਹ
ਸਾਨੂੰ ਵੀਡੀਓ ਬਣਾਉਂਦੇ ਵਿਚਾਰਾ ਟੰਗਿਆ ਉੱਤੇ।
ਟੰਗ ਕੇ ਰੱਖਿਆ, ਤੰਗ ਹੀ ਬੜਾ ਕਰਦਾ ਵਾ ਨਾ, ਸੀਨ ਕਰਨਾ ਤੇ ਨਾਲ ਹੀ ਕਰਨਾ ਸੀਨ ਮੈਂ ਵੀ ਗੱਲ।
ਅੱਜ ਤੇ ਸਵੇਰੇ ਸੁੱਤੇ ਉੱਠਦੇ ਆ ਸਾਰੇ ਤੇ ਸੀਨ ਕਰਾ ਲਿਆ ਸੀ ਆਪਾਂ।
ਹਾਂ, ਇਹ ਵੱਡਾ ਐਕਟਰ ਵਾ, ਬਹੁਤ ਤਗੜਾ ਵਾ।
ਆਹ
ਹਾਂ, ਸੀਨ ਤੋਂ ਰੋਂਦਾ ਵੀ ਮੈਨੂੰ ਸੀਨ ਦਓ ਤੇ ਮੈਂ ਛੇਤੀ ਸੀਨ ਕਰਾਂ।
ਸੀਨ ਦਓ ਮੈਨੂੰ।
ਇੱਦਾਂ ਕਰਦਾ ਵਾ ਮੇਰਾ ਪੁੱਤ।
ਤੇ ਸਕੂਲ ਦਾ ਕੀ ਸੀਨ ਅੱਜ ਸਕੂਲ ਦਾ?
ਸਕੂਲ ਜਾਣਾ ਕਿ ਨਹੀਂ?
ਸਕੂਲ ਦਾ ਵੀ ਸੀਨ ਹੈਗਾ ਵਾ।
ਸਕੂਲੇ ਸੀਨ ਬਣਾ ਕੇ ਲਿਆਉਣਾ ਤੇਰਾ, ਤੂੰ ਉੱਥੇ ਜਾਣਾ ਵਾ, ਏਦਾਂ ਆਪਾਂ ਸੀਨ ਚੁੱਕਣਾ ਵਾ ਵੀ ਫਤਿਹ ਸਕੂਲ ਜਾਣ ਡਿਆ, ਫਿਰ ਤੂੰ ਵਾਪਸ ਆ ਜਾਣਾ ਵਾ। ਤੇ ਸੀਨ ਨਹੀਂ ਕਰਨਾ ਸਕੂਲ ਦਾ?
ਆਏ ਆਏ ਪੁੱਤ, ਜਾਣਾ ਤੇ ਪੈਣਾ ਹੀ ਆ।
ਸਕੂਲ ਪੁੱਤ ਸੀਨ ਵਾ ਤੇ ਤੂੰ ਜਾਣਾ ਵਾ, ਅੰਕਲ ਨੂੰ ਸਤਿ ਸ਼੍ਰੀ ਅਕਾਲ ਬੁਲਾਉਣੀ ਆ, ਫਿਰ ਪੁੱਛ ਕੇ ਉਹਨਾਂ ਨੂੰ ਬਾਏ ਕਰ ਦੇਣਾ ਤੇ ਫਿਰ ਆਪਾਂ ਘਰ ਲੈ ਆਉਣਾ ਹੈ। ਤੇ ਸੀਨ ਨਹੀਂ ਕਰਨਾ? ਰਹਿਣ ਦੋ ਫਿਰ, ਇਹਦਾ ਨਹੀਂ ਸੀਨ ਹੋਣਾ ਅੱਜ। ਮੈਂ ਦੱਸਦੀ ਰਹਿੰਦੀ ਆ। ਪਾਣੀ ਲਿਆਵਾਂ?
ਇੱਥੇ ਬਹਿ ਜਾ।
ਬਹਿ ਜਾਂਦੀ।